ਤੁਹਾਡਾ ਭਰਾ AULAKH ਤੇ ਆਪਾਂ ਵੀਡੀਓ ਲੈ ਕੇ ਆਏ ਤਿੰਨ ਚੀਜ਼ਾਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ। ਕਹਿੰਦੇ ਐਡ ਲਾਉਣੀ ਆ, ਲਾਲ ਅੱਖਰਾਂ 'ਚ ਤਾਂ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਇੱਕ ਤੋਂ ਡੇਢ ਮਿੰਟ ਦੀ। ਤੇ ਆਹ ਸੋਲਾਂ ਫੁੱਟਾ ਟਰਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਬਿਆਸ ਰਗੇ ਕੋਲੇ ਵੀਰ ਦਾ ਪਿੰਡ ਆ ਮਹਿੰਤੀਆਂ ਵਾਲਾ। ਤੇ ਦਸ ਇੰਚੀ ਹੈਗਾ ਇਹ, ਚਾਸੀ ਆ ਥੱਲੇ ਵਾਲੀ ਤੇ ਪੂਰਾ ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ ਤੇ ਤਰਪਾਲ ਪਾਉਣ ਵਾਲਾ ਪਾਈਪ ਦਿੱਤਾ ਤੇ ਮੰਜਾ ਦਿੱਤਾ, ਵੱਡਾ ਟੂਲ ਬਾਕਸ ਦਿੱਤਾ, ਛਪੰਜਾ ਇੰਚ ਮੱਛੀ ਹੁੱਕ ਆ ਤੇ ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ ਤੇ ਪੂਰੇ ਰੱਸੇ ਕੱਸਣ ਵਾਲਾ ਵੀ ਲਾਇਆ, ਗੱਠੇ ਕਰਨ ਵਾਲਾ ਵੀ ਲਾਇਆ, ਪਾਣੀ ਵਾਲੀ ਟੈਂਕੀ ਲਾਈ ਆ, ਮੰਜਾ ਲੱਗਿਆ, ਵੱਡਾ ਟੂਲ ਬਾਕਸ ਲਾਇਆ, ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਤੇ ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਵੀਲ ਕਵਰ ਲੱਗੇ ਆ ਤੇ ਫੁੱਲ ਮੋਡੀਫਾਈ ਟਰਾਲਾ, ਬਿਨਾਂ ਲਿਫਟ ਤੋਂ ਟਰਾਲਾ, ਬਿਨਾਂ ਜੈਕ ਤੋਂ ਤੇ ਕਿੱਥੇ ਗੁੱਲਾ ਪਾਉਣੀ, ਚਾਰ ਇੰਚੀ ਹੁੱਕ ਆ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ। ਸਾਰੇ ਵੀਰ ਭਾਈ ਲੈ ਵੇਖ ਲਓ ਤੇ ਸਾਰੀ ਜਾਣਕਾਰੀ ਆਪਾਂ ਲੈ ਕੇ ਟਰਾਲਾ ਬਣਾਉਣੇ ਹੁੰਦੇ ਆ। ਵੀਡੀਓ ਸਾਰੀ ਜਾਣਕਾਰੀ ਲੈ ਕੇ ਵੀਡੀਓ ਬਣਾਉਣੇ ਹੁੰਦੇ ਆ। ਤੇ ਇਹਦਾ ਰੇਟ ਹੈਗਾ ਟਰਾਲੇ ਦਾ, ਮਹਾਰਾਜ ਭਲਾ ਕਰੇ, ਦੋ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਅੱਗੇ ਆ ਗਿਆ ਦੋ ਹਜ਼ਾਰ ਚੌਵੀ ਮਾਡਲ ਟਰੈਕਟਰ ਆ, ਅਠਾਨਵੇਂ ਪੈਸੇ ਟਾਇਰ ਆ ਤੇ ਉਨਾਹਠ ਛੱਤੀ ਟਰੈਕਟਰ ਕਰਤਾਰ, ਉਨਾਹਠ ਛੱਤੀ ਕਰਤਾਰ ਟਰੈਕਟਰ ਆ ਤੇ ਕੋਕਾ ਪੀ ਟਰੈਕਟਰ ਆ ਤੇ ਤਿੰਨ ਸੌ ਘੰਟਾ ਟਰੈਕਟਰ ਚੱਲਿਆ ਵਾ। ਵੀਰ ਬਾਹਰ ਨੂੰ ਚੱਲਿਆ ਮੁੰਡਾ ਇਹਨਾਂ ਦਾ, ਤਾਂ ਵੇਚ ਰਹੇ ਆ। ਤੇ ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਫੁੱਲ ਗਰੰਟੀ ਦਿੰਦਾ ਵੀਰ ਤੇ ਕਾਗਜ਼ ਪੱਤਰਿਆਂ ਦਾ ਟਰੈਕਟਰ ਓਕੇ, ਪਹਿਲੀ ਪਾਰਟੀ ਆ ਤੇ ਡਿਸਕ ਬ੍ਰੇਕਾਂ, ਡਬਲ ਕਲੱਚ, ਪਾਵਰ ਸਟੀਅਰਿੰਗ, ਕੋਕਾ ਵੀ ਟਰੈਕਟਰ ਆ, ਪੰਜਾਹ ਹਾਰਸ ਪਾਵਰ ਆ। ਮੈਨੂੰ ਮੇਰਾ ਇਹ ਕਿ ਨਹੀਂ ਪਚਵੰਜਾ ਇੱਥੇ ਜੇ ਆ। ਸਾਰੀ ਜਾਣਕਾਰੀ ਫੋਨ ਲੱਗੇ। ਸਾਈਡ ਗੇਅਰ ਆ ਡੈ ਤੇ ਛਤਰੀ ਲੱਗੀ ਵੀ ਆ, ਜੂ ਪੈਪ ਲੱਗਿਆ ਵਾ, ਬੈਂਪਰ ਲੱਗਿਆ ਵਾ। ਤੇ ਇਹਦਾ ਰੇਟ ਹੈਗਾ ਸੱਤ ਲੱਖ ਤੇ ਪੰਜ ਹਜ਼ਾਰ। ਕਿਹੜਾ ਵੀਡੀਓ ਸ਼ੇਅਰ ਕਰਕੇ ਜੋ, ਚੈਨਲ ਫੋਲੋ ਕਰਕੇ ਜੋ, ਫੁੱਲ ਮਾਰ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਖੜਾ ਟਰੈਕਟਰ ਇਹ। ਤੇ ਆ ਆ ਗਿਆ ਜ਼ਿਲ੍ਹਾ ਮੋਗਾ ਤੇ ਪਿੰਡ ਮਾਣੂਕੀ, ਪੰਜ ਸੌ ਪਚਾਸੀ ਡੀ ਆਈ ਦੋ ਹਜ਼ਾਰ ਤਿੰਨ ਮਾਡਲ ਆ, ਚਾਰੇ ਟਾਇਰ ਨੱਬੇ ਪੈਸੇ ਇਹਦੇ, ਪੰਜਾਬ ਨੰਬਰ ਆ, ਇੰਜਣ ਗੇਅਰ ਲਿਫਟ ਤੋਂ ਓਕੇ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਤੇ ਪੰਜ ਸੌ ਪਚਾਸੀ ਟਰੈਕਟਰ ਆ, ਤਿੰਨ ਮਾਡਲ ਦੋ ਹਜ਼ਾਰ ਤੇ ਵਾਹ ਕੇ ਲੈ ਸਕਦੇ ਆ, ਕੋਕਾ ਪੀ ਟਰੈਕਟਰ ਆ।
ਤੇ ਫੁੱਲ ਗਾਰੰਟੀ ਦਿੰਦਾ ਇੰਜਣ ਦੀ, ਗੇਅਰ ਦੀ, ਲਿਫਟ ਦੀ, ਸਾਰੀ ਗਾਰੰਟੀ ਵੀਰਾਂ ਦਾ ਤੇ ਕੋਈ ਨੁਕਸ ਨਹੀਂ। ਜ਼ਿਲ੍ਹਾ ਮੋਗਾ ਪਿੰਡ ਦੇ ਵਿੱਚ ਖੜਾ, ਪਿੰਡ ਮਾਣੂਕੀ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੇ ਵੀਰ ਭਾਈ ਵੇਖ ਲਓ ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇਹਦੀ ਰੇਟ ਦੀ ਗੱਲ ਕਰੀਏ ਆਪਾਂ ਟਰੈਕਟਰ ਦੀ, ਰੇਟ ਹੈਗਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ, ਦੋ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਨਤਾਨ। Like, share, comment, channel follow ਕਰੋ, ਸ਼ੇਅਰ ਕਰ ਦਿਓ ਭਰਾ।